ਪਿਛਲੇ ਦਿਨੀਂ ਹੋਈ ਬਰਸਾਤ ਦੇ ਨਾਲ ਜਿੱਥੇ ਪੰਜਾਬ ਭਰ ਵਿੱਚ ਹੜ੍ਹ ਆਉਣ ਦੇ ਨਾਲ ਲੋਕਾਂ ਦਾ ਭਾਰੀ ਨੁਕਸਾਨ ਹੋਇਆ, ਉੱਥੇ ਹੀ ਜੇ ਗੱਲ ਕਰੀਏ ਤਾਂ ਕਈ ਪਿੰਡਾਂ ਵਿੱਚ ਭਾਰੀ ਬਰਸਾਤ ਦੇ ਨਾਲ ਗਰੀਬ ਲੋਕਾਂ ਦੇ ਘਰਾਂ ਦਾ ਵੀ ਨੁਕਸਾਨ ਹੋਇਆ। ਇਸ ਤਰ੍ਹਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਭੋਏ ਹਲਕੇ ਦੇ ਪਿੰਡ ਨੱਕੀਆਂ ਵਿੱਚ, ਜਿੱਥੇ ਕਈ ਗਰੀਬ ਪਰਿਵਾਰਾਂ ਦੇ ਘਰਾਂ ਦਾ ਨੁਕਸਾਨ ਹੋਇਆ। ਪਰ ਇਹਨਾਂ ਗਰੀਬ ਪਰਿਵਾਰਾਂ ਵੱਲ ਨਾ ਤਾਂ ਕੋਈ ਸਰਕਾਰ ਧਿਆਨ ਦੇ ਰਹੀ ਆ ਤੇ ਨਾ ਹੀ ਕੋਈ ਪ੍ਰਸ਼ਾਸਨ। ਦੱਸ ਦਈਏ ਕਿ ਅੱਜ ਜਦੋਂ ਇਹਨਾਂ ਪਰਿਵਾਰਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਦੱਸਿਆ ਕਿ ਜਦੋਂ ਵੀ ਵੋਟਾਂ ਆਉਂਦੀਆਂ ਹਨ ਤਾਂ ਸਾਰੇ ਵੱਡੇ ਵੱਡੇ ਲੀਡਰ ਆ ਕੇ ਵੋਟਾਂ ਮੰਗ ਕੇ ਚਲੇ ਜਾਂਦੇ ਹਨ ਕਿ ਉਹ ਉਹਨਾਂ ਨੂੰ ਪੱਕੇ ਘਰ ਬਣਾ ਕੇ ਦੇਣਗੇ, ਪਰ ਉਸ ਦੇ ਬਾਵਜੂਦ ਕੋਈ ਵੀ ਉਹਨਾਂ ਨੂੰ ਪੁੱਛਦਾ ਨਹੀਂ ਅਤੇ ਉਹਨਾਂ ਨੇ ਮੰਗ ਕੀਤੀ ਕਿ ਸਰਕਾਰ ਉਹਨਾਂ ਵੱਲ ਵੀ ਧਿਆਨ ਦੇਵੇ ਅਤੇ ਉਹਨਾਂ ਨੂੰ ਪੱਕੇ ਮਕਾਨ ਬਣਾਉਣ ਦੇ ਲਈ ਗ੍ਰਾਂਟ ਦਿੱਤੀ ਜਾਵੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ, ਆਪਣਾ?
ਮੇਰਾ ਨਾਮ ਮੀਤਾ ਰਾਣੀ।
ਕਿਹੜਾ ਪਿੰਡ ਹੈਗਾ?
ਨੱਕੀਆਂ।
ਮਤਲਬ ਕੀ ਦਿੱਕਤ ਆ ਰਹੀ ਹੈ? ਮਕਾਨ ਦੇ ਦੇਖਿਆ ਤੁਹਾਡੇ ਕਾਫੀ ਮਾੜੇ ਹਾਲਾਤ ਨੇ।
ਹਾਂਜੀ, 40 ਸਾਲ ਹੋਇਆ ਵੋਟ ਪਾਉਂਦੇ, ਤੇ ਜਿਹੜਾ ਵੀ ਸਰਪੰਚ ਬਣਦਾ ਉਹ ਆਖਦਾ ਵੀ ਫਾਰਮ ਭਰੀਏ ਦਿੰਦੇ ਤੇ ਬਥੇਰਾ ਕੁਛ ਕਰਦੇ ਵੀ ਸਭ ਕੁਛ ਕਰਾਂਗੇ। ਜਿਸਲੇ ਉਹਦਾ ਕੰਮ ਹੁੰਦਾ ਤੇ ਕੋਈ ਨਹੀਂ ਸਾਥ ਦਿੰਦਾ। 10 ਰੁਪਏ ਵੀ ਨਹੀਂ, ਜਦੋਂ ਦੇ 40-50 ਸਾਲ ਹੋਇਆ ਆਏ ਦੇ, 40-50 ਸਾਲ ਹੋਇਆ ਵੋਟ ਪਾਉਂਦੇ, ਕਿਸੇ ਨੇ ਨਹੀਂ ਇੱਕ 10 ਰੁਪਏ ਵੀ ਨਹੀਂ ਦਿੱਤੇ। ਜਿਹੜਾ ਸਰਪੰਚ ਬਣਦਾ ਉਹ ਹੀ ਆਖਦਾ ਇਹ ਵੀ ਕਰਾਂਗੇ, ਕਰਾਂਗੇ, ਕਰਦਾ ਕੋਈ ਨਹੀਂ। ਹੈਂ? ਬਣਿਆ, ਉਹ ਵੀ ਆਣੀਆਂ ਦੇਖਦੇ ਨੇ, ਉਹ ਵੀ, ਉਹਨੇ ਵੀ ਕੁਛ ਨਹੀਂ ਕੀਤਾ।
ਹੁਣ ਕਿੱਦਾਂ ਫਿਰ ਗੁਜ਼ਾਰਾ ਕਰ ਰਹੇ ਹੋ?
ਗੁਜ਼ਾਰਾ ਇਸੇ ਤਰ੍ਹਾਂ ਵੀ ਚੋਣ ਦੇ ਵਿੱਚ ਬੈਠੇ ਰਹਿਣਾ ਤੇ ਨਹੀਂ ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ। ਨਿਆਣੇ ਵੀ ਵਿਚਾਰੇ ਡਰਦੇ ਨਹੀਂ ਸੌਂਦੇ। ਹੁਣ ਕਦੇ ਰਸੋਈ 'ਚ ਸੌਣਾ, ਕਦੇ ਬਾਬੇ ਵਾਲੇ ਅੰਦਰ ਸੌਣਾ। ਹੁਣ ਕਿੰਨੇ ਦਿਨ ਹੋਇਆ ਸਮਾਨ ਬਾਹਰ ਕੱਢੇ, ਖੱਜਲ ਖਰਾਬ ਹੁੰਦਾ। ਦੇਖੋ ਬਾਹਰ ਸਮਾਨ ਹੈ ਨਹੀਂ ਪਿਆ, ਦੇਖਿਆ ਨਾ ਤੁਸੀਂ? ਤੇ ਇਹ ਸਾਰਾ ਸਮਾਨ ਖੱਜਲ ਖਰਾਬ ਹੋਇਆ। ਅੱਜ 4 ਦਿਨ ਹੋਇਆ ਸੁਕਾਂਦੇ ਸਾਨੂੰ, ਤੇ ਇਸੇ ਤਰ੍ਹਾਂ ਤਰਲੇ ਮਾਰੇ ਨੇ।
ਕੀ ਮੰਗ ਕਰਦੇ ਹੋ?
ਹਾਂਜੀ?
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੋ ਹੈ ਵੀ ਚਲੋ ਸਾਡਾ ਥੋੜ੍ਹਾ ਜਿਹਾ ਮਕਾਨ ਖੜਾ ਹੋ ਜੇ, ਹੋਰ ਸਾਨੂੰ ਕੋਈ ਜ਼ਰੂਰਤ ਨਹੀਂ। ਹਾਂ।
ਕੀ ਕਹਿਣਾ ਚਾਹੁੰਦੇ ਹੋ, ਕੀ ਪਰੇਸ਼ਾਨੀ?
ਅਸੀਂ ਜੀ ਜਿਹਦੇ ਵੀ ਅੱਗੇ ਦੁਹਾਈ ਕੀਤੀ ਹੈ ਨਾ, ਕਾਗਜ਼ ਲੈ ਲੈਂਦੇ, ਫਾਈਲਾਂ ਲੈ ਲੈਂਦੇ, ਦਬਾ ਛੱਡਦੇ, ਕੰਮ ਸਾਡਾ ਕੋਈ ਨਹੀਂ ਕਰਦਾ। ਜਦੋਂ ਪ੍ਰਧਾਨ ਮੰਤਰੀ ਦੇ ਰੁਜ਼ਗਾਰ ਦੇ ਵਿੱਚ ਆਇਆ ਹੈ ਨਾ ਵੀ ਹਰ ਮਕਾਨ ਪੱਕਾ ਹੋਏਗਾ, ਉਸ ਸਰਪੰਚ ਨੇ ਵਿਚਾਰੇ ਨੇ ਫਾਈਲ ਸ਼ਾਈਲ ਲਈ, ਸੈਕਟਰੀ ਵੀ ਆਇਆ, ਫਿਰ ਬਲਾਕ ਦੇ ਬੰਦੇ ਵੀ ਆਏ, ਉਹ ਫਾਈਲ ਸਾਡੀ ਨਲੋਟ ਬਲਾਕ ਦੇ ਵਿੱਚ ਦਬਾਈ ਜਿਹੜੀ, ਕੋਈ ਸੁਣਵਾਈ ਨਹੀਂ ਹੋਈ। ਹੁਣ ਜਿਹੜਾ ਸਾਡਾ ਦੂਜਾ ਸਰਪੰਚ ਬਣਿਆ, ਇਹਨੇ ਵੀ ਸਾਰੇ ਡਾਕੂਮੈਂਟ ਲਏ, ਕਾਗਜ਼ ਬਣਾਏ, BDO ਦਫ਼ਤਰ ਦਿੱਤੇ, ਉਹ ਫਾਈਲ ਉੱਥੇ ਦਬਾ ਛੱਡੀ। ਸਾਡੀ ਗਰੀਬ ਦੀ ਕੋਈ ਸੁਣਵਾਈ ਨਹੀਂ। ਸਾਡੀ ਸਰਕਾਰ ਅੱਗੇ, ਸੈਂਟਰ ਅੱਗੇ ਬੇਨਤੀ ਆ, ਮੇਰੇ ਬੱਚੇ ਦਰ ਦਰ ਰੌਲੇ ਕਰਦੇ, ਇਹ ਕਿੰਨੇ ਦਿਨ ਹੋ ਗਿਆ।
ਪਰ ਸਰਕਾਰਾਂ ਤੇ ਕਹਿ ਰਹੀਆਂ ਵੀ ਆਪਾਂ ਹਰ ਘਰ ਪੱਕਾ ਬਣਾ ਕੇ ਦੇਣੇ, ਜਿਹੜੇ ਕੱਚੇ ਮਕਾਨ ਹੈਗੇ, ਤੁਹਾਡਾ ਕਿਉਂ ਨਹੀਂ ਬਣਿਆ?
ਹੈਂ, ਮੇਰੇ ਬੱਚੇ ਦਰ ਬਦਰ ਰੌਲੇ ਕਰਦੇ, ਕੋਈ ਸਮਾਨ ਕਿਤੇ ਪੈਦਾ, ਕੋਈ ਕਿਤੇ ਪੈਦਾ। ਸਰਕਾਰ ਅੱਗੇ ਇਹੋ ਬੇਨਤੀ ਹੈ, ਮੇਰਾ ਕੁਟੀਆ ਜਿਹੜਾ ਜਿ'याਂ ਵੀ ਹੁੰਦਾ ਸੈੱਟ ਕਰ, ਠੀਕ ਕਰ ਦੇਣ, ਮੇਰੇ ਬੱਚੇ ਆਪਣੇ ਘਰ ਆਪਣੇ ਆਣ। ਕੋਈ ਕੱਲ੍ਹ ਨੂੰ ਡਿੱਗ ਪਿਆ ਬੱਚਾ, ਕੋਈ ਮਰ ਗਿਆ, ਮੈਂ ਕੀ ਕਰਾਂਗਾ, ਬੇਸਹਾਰਾ। ਤੇ ਸਰਕਾਰ ਅੱਗੇ ਇਹੋ ਬੇਨਤੀ ਆ ਕਿ ਮੇਰਾ ਕੁਟੀਆ ਜਿਹੜਾ ਠੀਕ ਕਰ ਦੇਣ।
ਦਿਹਾੜੀਦਾਰ ਬੰਦੇ।
ਦਿਹਾੜੀਦਾਰ ਬੰਦੇ, ਮਜ਼ਦੂਰ ਬੰਦੇ।
ਰੋਟੀ ਨਹੀਂ ਪੂਰੀ ਹੁੰਦੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਹਰਬੰਸ ਲਾਲ ਜੀ।
ਕਿਹੜਾ ਪਿੰਡ ਹੈਗਾ?
ਇਹ ਨੱਕੀਆਂ ਜੀ।
ਦੇਖਿਆ ਗਿਆ ਕਿ ਬਰਸਾਤਾਂ ਦਾ ਮੌਸਮ ਚੱਲ ਰਿਹਾ, ਕਾਫੀ ਜਿਹੜੇ ਹੜ੍ਹ ਵੀ ਆਏ ਨੇ, ਤੁਹਾਡਾ ਮਕਾਨ ਕੱਚਾ ਆ, ਜਗ੍ਹਾ ਜਗ੍ਹਾ ਤੋਂ ਟੁੱਟਿਆ, ਕਿੱਦਾਂ ਮਤਲਬ ਕਰ ਰਹੇ ਹੋ ਗੁਜ਼ਾਰਾ ਫਿਰ?
ਗੁਜ਼ਾਰਾ ਇਦਾਂ ਕਰ ਰਹੇ ਹਾਂ ਹੁਣ, ਤਰਪਾਲਾਂ ਤਰਪੂਲਾਂ ਪਾ ਰਹੇ ਹਾਂ, ਕਦੇ ਕੁਛ ਕਰਾ ਨੇ, ਕਦੇ ਕੁਛ ਕਰਾ ਨੇ ਜੀ, ਟਾਈਮ ਪਾਸ ਕਰਾ ਨੇ ਹੁਣ।
ਤੇ ਕਿੰਨੀ ਦੇਰ ਤੋਂ ਹੈਗਾ ਮਕਾਨ ਇਹ ਕੱਚਾ?
ਇਹ ਮਕਾਨ 25 ਸਾਲ ਹੋਇਆ ਬਣੇ ਦੇ ਜੀ।
25 ਸਾਲ ਦੇ ਵਿੱਚ ਕੋਈ ਤੁਹਾਨੂੰ ਗ੍ਰਾਂਟ ਨਹੀਂ ਸਰਕਾਰ ਵੱਲੋਂ ਮਿਲੀ ਜਾਂ?
ਨਹੀਂ ਜੀ।
ਕਿਉਂ ਨਹੀਂ ਮਿਲੀ?
ਦੇਖੋ ਜੀ, ਹੁਣ ਹਰ ਵੇਲੇ ਜਿਹਦਾ ਵੀ ਸਮਾਂ ਲੱਗਦਾ, ਉਹ ਇਹੋ ਗੱਲ ਕਹਿੰਦਾ ਵੀ ਸਾਨੂੰ ਮੌਕਾ ਦਿਓ ਤੇ ਅਸੀਂ ਤੇਰਾ ਹੱਲ ਕਰ ਦਿਆਂਗੇ। ਦੇਖ ਦੁਖ ਕੇ ਚੱਲ ਜਾਂਦੇ, ਜਦੋਂ ਆਪਣੇ ਬਣ ਜਾਂਦੇ ਨੇ, ਫਿਰ ਕੋਈ ਹੀਲਾ ਵਸੀਲਾ ਕੋਈ ਨਹੀਂ ਕਰਦਾ ਇੱਥੇ ਆ ਕੇ।
ਕਦੇ ਫਾਰਮ ਭਰੇ ਨੇ?
ਫਾਰਮ ਹੁਣ ਭਰੇ ਹੇ, ਥੋੜ੍ਹੇ ਚਿਰ ਹੋਈ ਗਿਆ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਹੱਲ ਕਰ ਦਿਆਂਗੇ, ਤੇ ਕੱਖ ਵੀ ਨਹੀਂ।
ਕਿੰਨੇ?
ਦੋ ਨੇ ਜੀ।
ਬੱਚੇ ਕੋਈ ਕੰਮ ਕੁਮ ਕਰਦੇ ਨੇ?
ਬੱਚੇ ਪੜ੍ਹਦੇ ਆ ਸਕੂਲ ਜੀ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਮਜ਼ਦੂਰੀ। ਮਜ਼ਦੂਰੀ ਕਰ, ਦਿਹਾੜੀ ਤੇ ਲਾਣੇ ਆ ਬਸ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਸਰਕਾਰ ਇਹੋ ਮੰਗ ਕਰਾਂ ਮੈਂ, ਚਲੋ ਸਾਨੂੰ ਵੀ ਕੋਈ ਮਾੜਾ ਮੋਟਾ ਆਸਰਾ ਦੇਣ ਤੇ ਚਲੋ ਅਸੀਂ ਵੀ ਕਿਤੇ ਅੰਦਰ ਬਣਨੇ ਜੋਗੇ ਹੋ ਜਾਈਏ।
ਲਾਲ ਜਨਾਬ।
ਸਰਪੰਚ ਹੋ ਤੁਸੀਂ?
ਜੀ, ਹਾਂਜੀ, ਹਾਂਜੀ ਜਨਾਬ।
ਸਰਪੰਚ ਸਾਹਿਬ, ਦੇਖਿਆ ਕਿ ਤੁਹਾਡੇ ਪਿੰਡ ਦੇ ਵਿੱਚ ਕਾਫੀ ਮਕਾਨ ਜਿਹੜੇ ਆ ਟੁੱਟਣ ਯੋਗ ਹੈਗੇ ਨੇ, ਚੋਣ ਡੇ ਨੇ ਜਗ੍ਹਾ ਜਗ੍ਹਾ, ਲੋਕ ਰੋ ਰਹੇ ਨੇ। ਹਾਂਜੀ। ਕਿ ਉਹਨਾਂ ਨੂੰ ਜਿਹੜੇ ਆ ਗ੍ਰਾਂਟਾਂ ਨਹੀਂ ਮਿਲ ਰਹੀਆਂ। ਹਾਂਜੀ। ਵੋਟਾਂ ਆਉਂਦੀਆਂ, ਵੋਟਾਂ ਲੈ ਕੇ ਚਲੇ ਜਾਂਦੇ, ਬਾਅਦ 'ਚ ਕੋਈ ਮਦਦ ਨਹੀਂ ਕਰਦਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜਨਾਬ, ਇਹ ਜਿਹੜੇ ਜਿਨ੍ਹਾਂ ਦੇ ਮਕਾਨ ਟੁੱਟੇ ਆ, ਇਹ ਇਸ ਚੀਜ਼ ਦੇ ਹੱਕਦਾਰ ਨੇ, ਇਹਨਾਂ ਨੂੰ ਗ੍ਰਾਂਟਾਂ ਚਾਹੀਦੀਆਂ ਨੇ।
ਪਿੰਡ ਦੇ ਵਿੱਚ ਹੋਰ ਵੀ ਕਾਫੀ ਮਕਾਨ ਜਿਹੜੇ ਟੁੱਟੇ ਨੇ, ਲੇਕਿਨ ਅੱਜ ਤੱਕ ਸਰਕਾਰ ਨੇ ਕੋਈ ਵੀ ਮਤਲਬ ਇਹਨਾਂ ਲੋਕਾਂ ਦੀ ਮਦਦ ਨਹੀਂ ਕੀਤੀ। ਮੈਂ ਕਾਫੀ ਵਾਰ ਮਤਲਬ ਬਲਾਕ 'ਚ ਵੀ ਜਾ ਚੁੱਕਾ, ਮੰਤਰੀ ਸਾਹਿਬ ਕੋਲ ਵੀ ਜਾ ਚੁੱਕਾ, ਲੇਕਿਨ ਅਜੇ ਤੱਕ ਕਿਸੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ। ਪਿੰਡ ਦੇ ਵਿੱਚ ਇੱਕ ਨਿਕਾਸੀ ਹੈ, ਮੇਨ ਪਿੰਡ ਦੀ ਨਿਕਾਸੀ ਹੈ, ਲੇਕਿਨ ਦੋ ਵਾਰੀ ਮੈਂ ਮਤਾ ਦੇ ਚੁੱਕਾ ਮੰਤਰੀ ਸਾਹਿਬ ਨੂੰ, ਲੇਕਿਨ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਸਾਰਾ ਪਿੰਡ ਦਾ ਪਾਣੀ ਜਿਹੜਾ ਉੱਥੇ ਰੁਕਿਆ ਰਹਿੰਦਾ ਹੈ।
ਸਰਕਾਰ ਚਾਹੇ ਸੈਂਟਰ ਦੀ ਹੋਏ, ਚਾਹੇ ਪੰਜਾਬ ਦੀ, ਉਹ ਕਹਿ ਰਹੇ ਨੇ ਕਿ ਆਪਾਂ ਹਰ ਘਰ ਦੇ ਨੂੰ ਜਿਹੜਾ ਪੱਕਾ ਮਕਾਨ ਬਣਾ ਕੇ ਦੇ ਰਹੇ ਹਾਂ, ਕੋਈ ਘਰ ਕੱਚਾ ਨਹੀਂ ਰਹੇਗਾ। ਫਿਰ ਕਿੱਥੇ ਕੀਤਾ?
ਕੋਈ ਜਨਾਬ, ਅੱਜ ਤੱਕ ਕੋਈ ਕਿਸੇ ਦੀ ਰਿਪੇਅਰ ਦੀ ਵੀ ਨਹੀਂ ਆਈ। ਮੇਰੇ ਤੋਂ ਪਹਿਲਾਂ ਦਾ ਪਤਾ ਨਹੀਂ, ਪਰ ਮੇਰੇ ਟਾਈਮ ਦੇ ਵਿੱਚ ਕੋਈ ਰਿਪੇਅਰ ਨਹੀਂ ਆਈ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਮਕਾਨ ਦਾ, ਕੋਈ ਕਮਰੇ ਦਾ। ਅਜੇ ਤੱਕ ਕੋਈ ਕੰਮ ਸਰਕਾਰ ਦੇ ਵੱਲੋਂ ਨਹੀਂ ਹੋਇਆ।
ਤੇ ਹੁਣ ਕਿਸ ਤਰ੍ਹਾਂ ਫਿਰ ਦੇਖਦੇ ਹੋ ਇਹ ਮਕਾਨ ਜਿੱਦਾਂ ਕੱਚੇ ਵਿਚਾਰੇ ਰੋ ਰਹੇ?
ਦੇਖੋ, ਸਾਡੀ ਤੇ ਇਹੋ ਅਪੀਲ ਹੈ ਕਿ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਏ ਤੇ ਇਹਨਾਂ ਦੇ ਜਿਹੜੇ ਕੱਚੇ ਘਰ ਨੇ, ਇਹਨਾਂ ਨੂੰ ਪੱਕਾ ਬਣਾਇਆ ਜਾਏ, ਤਾਂ ਜੇ ਇਹਨਾਂ ਦੀ ਜ਼ਿੰਦਗੀ ਜਿਹੜੀ ਮਤਲਬ ਬਿਹਤਰ ਹੋ ਸਕੇ।
ਓਕੇ।